ਅੱਜ ਜਿਵੇਂ ਹੀ ਖਬਰ ਆਈ ਹੈ ਕਿ madhopur ਹੈਡ ਵਰਕਸ ਦੇ ਫਲੱਡ ਗੇਟ ਕੋਈ ਟੁੱਟ ਗਏ ਹੈ, ਤਾਂ ਇੱਕ ਅਲੱਗ ਤਰੀਕੇ ਦਾ ਚਿੰਤਾ ਦਾ ਮਾਹੌਲ ਪੰਜਾਬ 'ਚ ਬਣ ਗਿਆ ਕਿ ਕੀ ਹੋਏਗਾ, ਕਿੰਨਾ ਕੁ ਏਰੀਆ ਪਾਣੀ ਮਾਰ ਕਰੇਗਾ। ਇਹਦੇ ਸੰਬੰਧੀ ਕੁਝ ਚੀਜ਼ਾਂ ਤੁਹਾਨੂੰ ਦੱਸਣੀਆਂ ਚਾਹੁੰਦਾ ਹਾਂ। ਦੇਖੋ ਜੀ, ਰਣਜੀਤ ਸਾਗਰ ਡੈਮ ਦੇ ਉੱਪਰ ਪਾਣੀ ਕੰਟਰੋਲ ਹੁੰਦਾ ਹੈ। ਜਿਹੜਾ ਉੱਥੋਂ ਜਿਹੜਾ ਹੈਗਾ ਟਰਬਾਈਨ ਰਾਹੀਂ ਪਾਣੀ ਛੱਡਿਆ ਜਾਂਦਾ ਹੈ ਬਿਜਲੀ ਬਣਾਉਣ ਦੇ ਲਈ, ਉਹ ਅੱਗੇ madhopur ਹੈਡ ਵਰਕਸ ਤੇ ਜਿਵੇਂ ਹਰੀਕੇ ਬਰਾਜ ਬਣਿਆ ਨਾ, ਉਸ ਤਰੀਕੇ ਨਾਲ ਪਾਣੀ ਰੋਕਿਆ ਜਾਂਦਾ ਹੈ। ਉੱਥੋਂ ਅੱਗੇ ਨਹਿਰਾਂ ਰਾਹੀਂ ਜਿਹੜਾ ਹੈਗਾ ਅਪਰ ਬਾਰੀ ਦੁਆਬ ਤੇ ਨਹਿਰਾਂ ਰਾਹੀਂ ਪਾਣੀ ਲੋਕਾਂ ਨੂੰ ਦਿੱਤਾ ਜਾਂਦਾ ਹੈ। ਇਹ ਕੋਈ ਬਹੁਤ ਵੱਡੀ ਝੀਲ ਨਹੀਂ ਹੈਗੀ, ਇਹਦਾ ਪਾਣੀ ਪਿਛਲੇ ਪਾਸੇ ਕੰਟਰੋਲ ਹੁੰਦਾ ਹੈ ਤੇ ਇਸ ਕਰਕੇ ਇਹਦੇ ਟੁੱਟਣ ਦੇ ਨਾਲ ਭਾਵੇਂ ਕਿ ਇਹਦਾ ਜਿਹੜਾ ਪਾਣੀ ਹੈ ਫਿਰ ਅੱਗੇ ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ ਹੁੰਦਾ ਹੋਇਆ ਤਰ ਤੇ ਜਿਹੜਾ ਹੈਗਾ ਅੱਗੇ ਪਾਕਿਸਤਾਨ ਦੇ ਵਿੱਚ ਚਲਾ ਜਾਏਗਾ। ਨੁਕਸਾਨ ਤਾਂ ਹੋਏਗਾ, ਪਾਣੀ ਤਾਂ ਵਧੇਗਾ ਜਿਹੜਾ ਏਰੀਆ ਜੇ ਲੰਘਾ ਡਾਊਨ ਸਟਰੀਮ ਦੇ ਵਿੱਚ, ਪਰੰਤੂ ਇਹ ਮੱਕੇ ਬਹੁਤ ਵੱਡਾ ਸਿਸਟਮ ਨਹੀਂ ਹੈਗਾ ਕਿ ਵੀ ਇੱਕ ਬਹੁਤ ਵੱਡਾ ਤਲਾਬ ਟੁੱਟ ਗਿਆ ਤੇ ਸਾਰਾ ਪੰਜਾਬ 'ਚ ਖਤਰਾ ਹੋ ਗਿਆ। ਨੇੜੇ ਦੇ ਇਲਾਕਿਆਂ 'ਚ ਦਿੱਕਤ ਆਵੇਗੀ, ਪਰੰਤੂ ਇਹਦਾ ਪਾਣੀ ਪਿੱਛੇ ਕੰਟਰੋਲ ਹੋ ਜਾਂਦਾ। ਜਿਵੇਂ ਹਰੀਕੇ ਵਾਲਾ ਆਪਾਂ ਗੱਲ ਕਰੀਏ ਕਿ ਹਰੀਕੇ ਦਾ ਪਾਣੀ ਅਸੀਂ ਪਿੱਛੋਂ ਕੰਟਰੋਲ ਕਰ ਸਕਦੇ ਹਾਂ, ਉਹੀ ਚੀਜ਼ ਇਹ ਹੈ। ਹਾਂ, ਦਿੱਕਤ ਆਏਗੀ, ਅੱਗੇ ਨਹਿਰਾਂ ਦੇ ਵਿੱਚ ਪਾਣੀ ਜਾਣਾ ਹੈ, ਉਹ ਕਿਸ ਤਰ੍ਹਾਂ ਹੋਏਗਾ, ਉਹ ਚੀਜ਼ਾਂ ਅੱਗੇ ਦੀਆਂ ਨੇ।